ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰ ਅਕਾਲ ਮੂਰਤ ਜੈ ਜੁਨੀ ਸਭੰਗੁਰ ਪ੍ਰਤਾਦ ਜਪ ਆਦ ਸੱਚੁ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰ ਅਕਾਲ ਮੂਰਤ ਵਜੁਨੀ ਸਾਪੰਗੁਰ ਪ੍ਰਸਾਦ ਜਪ ਆਦ ਸੱਚੁ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰ ਅਕਾਲ ਮੂਰਤ ਵਜੁਨੀ ਸਾਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰੂ ਅਕਾਲ ਮੂਰਤ ਵਜੁਨੀ ਸਭੰ ਗੁਰ ਪ੍ਰਤਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਪਉ ਨਿਰਵਾਰੂ ਅਕਾਲ ਮੂਰਤ ਵਜੁਨੀ ਸਭੰ ਗੁਰ ਪ੍ਰਤਾਦ ਜਪ ਆਦ ਸਚੁ ਜੁਗਾਦ ਸਚੁ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰ ਅਕਾਲ ਮੂਰਤ ਜੈ ਜੁਨੀ ਸਪੰਗੁਰ ਪ੍ਰਤਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰੂ ਅਕਾਲ ਮੂਰਤਿ ਜੈ ਜੁਨੀ ਸਾਪੰ ਗੁਰ ਪ੍ਰਤਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਓੰਕਾਰ ਤਤਿਨਾਮ ਕਰਤਾ ਪ੍ਰਖ ਨਿਰਪਉ ਨਿਰਵਾਰੂ अकाल मूरत ये 19 सा पंगर परसाद जप आद सच जुगाद सच है पी सच नानक होसी पी सच ओंकार सतनाम करता पुरख निरपौ निरवार ਅਕਾਲ ਮੂਰਤਿ ਜੁ ਜੁਨੀ ਸਹ ਪੰਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰੁ ਅਕਾਲ ਮੂਰਤ ਐ ਜੁਨੀ ਸਭੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰੁ ਅਕਾਲ ਮੂਰਤ ਜਯ ਜੁਨੀ ਸਾਹਿਬ ਅੰਗੁਰ ਪ੍ਰਸਾਦ ਜਪ ਆਦ ਸੱਚੁ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰੁ ਅਕਾਲ ਮੂਰਤਿ ਜੀ ਜੁਨੀ ਸਭੰ ਗੁਰ ਪ੍ਰਤਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਭਉ ਨਿਰਵਾਰੁ ਅਕਾਲ ਮੂਰਤ ਜੀ ਜੁਨੀ ਸਾਪੰ ਗੁਰ ਪ੍ਰਤਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰੂ ਅਕਾਲ ਮੂਰਤਿ ਜੈ ਜੁਨੀ ਸਭੰ ਗੁਰ ਪ੍ਰਤਾਦਿ ਜਪੁ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰੁ ਅਕਾਲ ਮੂਰਤਿ ਯਹ ਜੁਨੀ ਸਪੰਗੁਰ ਪ੍ਰਤਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵਾਰੁ ਅਕਾਲ ਮੂਰਤਿ ਯਹ ਜੁਨੀ ਸਪੰਗੁਰ ਪ੍ਰਤਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਪੀ ਸੱਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵਾਰ ਅਕਾਲ ਮੂਰਤ ਵਜੁਨੀ ਸਾ ਪੰਗਰ ਪ੍ਰਤਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵਾਰ ਅਕਾਲ ਮੂਰਤ ਵਜੂਨੀ ਸਾ ਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਤੂੰ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰ ਅਕਾਲ ਮੂਰਤ ਵਜੁਨੀ ਸਾ ਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਤੂੰ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰੂ ਅਕਾਲ ਮੂਰਤ ਵਜੁਨੀ ਸਾਪੰਗੁਰ ਪ੍ਰਸਾਦ ਜਪ ਆਦ ਸੱਚੁ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰੂ ਅਕਾਲ ਮੂਰਤ ਵਜੁਨੀ ਸਾਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰ ਅਕਾਲ ਮੂਰਤ ਵਜੁਨੀ ਸਾਪੰਗੁਰ ਪ੍ਰਤਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰ ਅਕਾਲ ਮੂਰਤ ਵਜੁਨੀ ਸਹ ਪੰਗੁਰ ਪ੍ਰਤਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚ ਨਾਨਕ ਹੋਸੀ ਭੀ ਸਚ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰ ਅਕਾਲ ਮੂਰਤ ਵਜੁਨੀ ਸਹ ਪੰਗੁਰ ਪ੍ਰਤਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰ ਅਕਾਲ ਮੂਰਤ ਜੈ ਜੁਨੀ ਸਭੰ ਗੁਰ ਪ੍ਰਸਾਦਿ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰ ਅਕਾਲ ਮੂਰਤ ਜੈ ਜੁਨੀ ਸਾ ਪੰਗੁਰ ਪ੍ਰਸਾਦ ਜਪ ਆਦ ਸੱਚੁ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰ ਅਕਾਲ ਮੂਰਤਿ ਜੈ ਜੁਨੀ ਸਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਭਉ ਨਿਰਵਾਰੁ ਅਕਾਲ ਮੂਰਤਿ ਐ ਜੁਨੀ ਸਭੰ ਗੁਰ ਪ੍ਰਸਾਦਿ ਜਪ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰੂ ਅਕਾਲ ਮੂਰਤ ਵਜੁਨੀ ਸਹ ਪੰਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰੂ ਅਕਾਲ ਮੂਰਤ ਵਜੁਨੀ ਸਹ ਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਤੂੰ ਓੰਕਾਰ ਤਤ ਨਾਮ ਕਰਤਾ ਪੁਰਖ ਨਿਰਪਉ ਨਿਰਵਾਰ ਅਕਾਲ ਮੂਰਤ ਅਜੂਨੀ ਸੈ ਭੰਗੁਰ ਪ੍ਰਤਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਤੂੰ ਓੰਕਾਰ ਤਤ ਨਾਮ ਕਰਤਾ ਪ੍ਰਖ ਨਿਰਪਉ ਨਿਰਵਾਰੂ ਅਕਾਲ ਮੂਰਤ ਯਜੁਨੀ ਸਾ ਪੰਗਰ ਪ੍ਰਤਾਦ ਜਪ ਆਦ ਸੱਚੁ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਓੰਕਾਰ ਸਤਿਨਾਮ ਕਰਤਾ ਪ੍ਰਖ ਨਿਰਪਉ ਨਿਰਵਾਰੂ ਅਕਾਲ ਮੂਰਤਿ ਜੈ ਜੁਨੀ ਸਪੰਗਰ ਪਰਤਾਜ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਕੋਈ ਰਸਨਾ ਬਾਂਜੀ ਨ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ